ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਸਾਰੇ ਭੈਣਾਂ ਤੇ ਭਰਾਵਾਂ ਦਾ ਕਰਦੇ ਹਾਂ ਸਵਾਗਤ। ਅੱਜ ਜਿਹੜੀ ਵੀਡੀਓ ਲੈ ਕੇ ਆਏ ਆ, ਬਹੁਤ ਜ਼ਿਆਦਾ ਘੈਂਟ ਵੀਡੀਓ ਆ। ਅੱਜ ਦੀ ਵੀਡੀਓ ਤੁਸੀਂ ਸਾਢੇ ਬਾਰਾਂ ਕਿੱਲਿਆਂ ਬਾਰੇ ਜਾਣਕਾਰੀ ਦੇਵਾਂਗੇ, ਜਿਹਦੇ ਵਿੱਚ ਤੁਹਾਨੂੰ ਪੱਕਾ ਮੋਟਰ ਕਨੈਕਸ਼ਨ, ਖੁੱਲਾ ਨਹਿਰ ਦਾ ਪਾਣੀ, ਦੋ ਨਹਿਰਾਂ ਦੇ ਵਿਚਾਲੇ ਵਾਹਣ ਆ, ਪੂਰਾ ਟੌਪ ਦਾ ਵਾਹਣ ਆ। ਇਹੋ ਜਿਹਾ ਵਾਹਣ ਲੈ ਲਿਓ, ਮੈਂ ਕਿਹਾ ਜ਼ਿੰਦਗੀ ਬਣ ਜੂ ਯਾਰ, ਇੰਨੀਆਂ ਵਧੀਆ ਫਸਲਾਂ ਹੁੰਦੀਆਂ ਨੇ, ਛੱਡੀ ਗੱਲਾਂ ਦਿਓ। ਠੀਕ ਹੈ, ਸਾਰੀ ਜਾਣਕਾਰੀ ਆਪਾਂ ਵੀਡੀਓ ਵਿੱਚ ਦੇ ਦਿਆਂਗੇ, ਨੰਬਰ, ਰੇਟ ਪਲੱਸ ਏਰੀਆ, ਤਿੰਨੇ ਚੀਜ਼ਾਂ ਵਿੱਚ ਦੇਵਾਂਗੇ। ਵੀਡੀਓ ਦੇ ਲਾਸਟ ਤੱਕ ਵੀਡੀਓ ਨੂੰ ਦੇਖ ਲਿਓ। ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ, ਘਰ, ਕੋਠੀ, ਪਲਾਟ, ਕੋਈ ਖੇਤੀਬਾੜੀ ਦਾ ਸੰਦ ਜਾਂ ਕੋਈ ਕਾਰ, ਟਰੈਕਟਰ ਜੋ ਵੀ ਸੇਲ ਕਰਨਾ ਚਾਹੁੰਦੇ ਹੋ, ਤਾਂ ਸੇਲ ਕਰਵਾਉਣ ਦੇ ਲਈ ਤੁਸੀਂ ਐਡ ਕਰਵਾ ਸਕਦੇ ਹੋ ਸਾਡੇ ਤੋਂ। ਐਡ ਕਰਵਾਉਣ ਲਈ ਸਾਡਾ WhatsApp number screen ਤੇ ਚੱਲ ਰਿਹਾ। ਐਡ ਕਰਵਾਉਣ ਲਈ ਤੁਸੀਂ ਕੀ ਕਰਨਾ, ਪੰਜ ਛੇ ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਆ, ਸਾਰੀ ਜਾਣਕਾਰੀ ਦੇ ਨਾਲ ਪੰਜ ਛੇ ਫੋਟੋਆਂ ਬਿਲਕੁਲ ਐਚ ਡੀ 'ਚ ਸਾਫ਼ ਖਿੱਚ ਕੇ ਸਾਨੂੰ ਭੇਜ ਦੇਣੀਆਂ ਜੀ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲਾ ਦਿੱਤੀ ਜਾਊਗੀ। ਸਾਡੇ ਕੋਲੇ ਮਲਟੀ ਪਲੇਟਫਾਰਮ ਨੇ ਜੀ, ਇੰਸਟਾਗ੍ਰਾਮ, ਫੇਸਬੁੱਕ, YouTube channel ਤੇ ਹੋਰ ਵੀ ਕਈ ਐਪਸ ਉੱਤੇ ਅਸੀਂ ਅਵੇਲੇਬਲ ਆਂ ਤੇ ਉੱਥੇ ਤੁਹਾਡਾ ਵਧੀਆ ਪ੍ਰਮੋਸ਼ਨ ਹੋ ਜੂਗੀ। ਇਸ ਤੋਂ ਇਲਾਵਾ ਜੇਕਰ ਕੋਈ ਵੀਰ, ਕੋਈ ਭੈਣ ਆਪਣੀ ਕੋਈ ਘਰ ਦੇ ਵਿੱਚ ਕੋਈ ਬਿਜ਼ਨਸ ਕਰਦੇ ਨੇ ਛੋਟਾ ਮੋਟਾ, ਆਪਣੀ ਐਡ ਕਰਵਾਉਣਾ ਚਾਹੁੰਦੇ ਜਾਂ ਕੋਈ ਵੱਡੇ ਪੱਧਰ ਦੇ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦੇ ਆ, ਤਾਂ ਆਪਣੇ ਕੋਲੇ ਦੋਨੇ ਤਰ੍ਹਾਂ ਦੀਆਂ ਐਡ ਦੇ ਲਈ, ਪ੍ਰਮੋਸ਼ਨਲ ਐਡ ਲਈ ਦੋਨੇ ਹਨਾ ਮਤਲਬ ਕਿ ਸਰਵਿਸਾਂ ਹੈਗੀਆਂ ਨੇ। ਕੋਈ ਪੇਡ ਐਡ ਕਰਵਾਉਣਾ ਚਾਹੁੰਦਾ, ਬੂਸਟ ਐਡ ਵੀ ਕਰ ਦਿਆਂਗੇ, ਸਾਡੇ ਚੈਨਲ ਥਰੂ ਕਰਾਉਣਾ ਚਾਹੁੰਦਾ ਉਹ ਵੀ ਕਰ ਦਿਆਂਗੇ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਕੋਈ ਆਪਣੇ ਏਰੀਏ ਦੀ, ਕੋਈ ਆਪਣੇ ਪਿੰਡ ਦੀ, ਕੋਈ ਆਪਣੇ ਵੱਟ ਨਾਲ ਵੱਟ ਕੋਈ ਜ਼ਮੀਨ ਖਰੀਦਣਾ ਚਾਹੁੰਦੇ ਹੋ, ਤਾਂ ਸਾਨੂੰ ਦੱਸੋ ਬਾਈ ਜੀ, ਤੁਸੀਂ ਕਿੱਡਾ ਕੁ ਬਜਟ ਆ, ਕਿੰਨੇ ਪੈਸੇ ਲਾਉਣੇ ਆ, ਕਹੋ ਜਿਹਾ ਵਾਹਣ ਲੈਣਾ। ਆਪਣੇ ਕੋਲੇ ਹਰ ਤਰ੍ਹਾਂ ਦਾ ਵਾਹਣ ਆ। ਅਸੀਂ ਤੁਹਾਡਾ ਕਮੈਂਟ ਪੜ੍ਹ ਕੇ ਅਗਲੀ ਵੀਡੀਓ ਤੁਹਾਡੇ ਖੁਦ ਏਰੀਏ ਦੇ ਲੈ ਕੇ ਹਾਜ਼ਰ ਹੋ ਜਾਂਗੇ। ਸਾਡੇ ਕੋਲੇ ਢਾਈ ਢਾਈ ਲੱਖ ਰੁਪਏ ਨੂੰ ਵੀ ਕਿੱਲਾ ਆਇਆ ਹੋਇਆ। ਪੰਜਾਬ ਵਿੱਚ ਸਾਡੇ ਕੋਲੇ ਸੱਤ ਸੱਤ ਲੱਖ ਰੁਪਏ ਨੂੰ ਵੀ ਕਿੱਲੇ ਆਏ ਹੋਏ ਨੇ ਜ਼ਮੀਨ। ਉਹ ਵੀ ਸਾਡੀਆਂ ਪੁਰਾਣੀਆਂ ਵੀਡੀਓ ਜਾ ਕੇ ਦੇਖੋ, ਤੁਹਾਨੂੰ ਹਰ ਇੱਕ ਵੀਡੀਓ ਵਧੀਆ ਰੇਟਾਂ ਦੇ ਵਿੱਚ ਜ਼ਮੀਨਾਂ ਮਿਲ ਜਾਣਗੀਆਂ। ਸੋ ਵੀਡੀਓ ਕਰਦੇ ਹਾਂ ਸਟਾਰਟ, ਜ਼ਿਆਦਾ ਤੁਹਾਡਾ ਸਮਾਂ ਲੈਂਦੇ ਨਹੀਂ। ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਦੱਸਿਆ ਸੀ ਬਾਈ ਜੀ, ਸਾਢੇ ਬਾਰਾਂ ਕਿੱਲੇ ਜ਼ਮੀਨ ਲੈ ਕੇ ਆਏ ਆ, ਟੌਪ ਦੀ ਜ਼ਮੀਨ ਆ ਬਾਈ ਜੀ, ਸਾਰੀਆਂ ਫਸਲਾਂ ਹੁੰਦੀਆਂ ਨੇ ਤੇ ਮਿੱਟੀ ਬਹੁਤ ਵਧੀਆ, ਪੱਕਾ ਮੋਟਰ ਕਨੈਕਸ਼ਨ ਲੱਗਿਆ ਹੋਇਆ ਬਾਈ ਜੀ, ਸਾਲਮ ਮੋਟਰ ਕਨੈਕਸ਼ਨ ਆ ਬਾਈ ਹੋਰਾਂ ਦਾ। ਕੱਲਿਆਂ ਦਾ, ਕਿਸੇ ਨੂੰ ਕੋਈ ਪਾਣੀ ਦੀ ਵਾਰੀ ਨਹੀਂ ਦੇਣੀ, ਕਿਸੇ ਨੂੰ ਕੋਈ ਮੋਟਰ ਦਾ ਹਿੱਸਾ ਨਹੀਂ ਦੇਣਾ। ਸਾਢੇ ਬਾਰਾਂ ਕਿੱਲਿਆਂ ਦੇ ਵਿੱਚ ਪੱਕਾ ਮੋਟਰ ਕਨੈਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਰੇਲਵੇ ਲਾਈਨ ਦੇ ਬਿਲਕੁਲ ਹਨਾ ਨਜ਼ਦੀਕ ਮਿਲ ਜੂਗਾ, ਤਕਸੀਮ ਖਾਤਾ ਮਿਲੂਗਾ ਜੀ ਤੁਹਾਨੂੰ, ਤਕਸੀਮ ਖਾਤਾ ਬਾਈ ਜੀ, ਜਾਣੀ ਕਿ ਕੱਲਿਆਂ ਦੀ ਫਰਦ ਨਿਕਲਦੀ ਆ। ਕਿਸੇ ਨਾਲ ਤੁਹਾਡਾ ਕੋਈ ਗਾਂਹ ਜਾ ਕੇ ਅੱਜ ਵਾਹਣ ਲੈਂਦੇ ਹੋ, ਕਿਸੇ ਤਕਸੀਮ ਪਿੱਛੇ ਕਿਸੇ ਨਾਲ ਰੌਲਾ ਨਹੀਂ ਪੈਣਾ, ਕੋਈ ਪਹੀ ਦਾ ਰੌਲਾ ਨਹੀਂ, ਹਰ ਇੱਕ ਰੌਲਾ ਝੰਜੜ ਤੋਂ ਮੁਕਾਇਆ ਹੋਇਆ ਵਾਹਣ ਹੈ। ਕੋਈ ਮਾਰ ਦੇ ਹੇਠਾਂ ਨਹੀਂ ਵਾਹਣ ਆਉਂਦਾ, ਨਾ ਪਾਣੀ ਦੀ ਮਾਰ, ਨਾ ਪਸ਼ੂਆਂ ਦੀ ਮਾਰ, ਬਹੁਤ ਵਧੀਆ। ਜੇਕਰ ਕੋਈ ਵੀਰ ਖੇਤੀਯੋਗ ਜ਼ਮੀਨ ਦੇਖ ਰਿਹਾ ਨਾ ਵੀ ਅਸੀਂ ਖੇਤੀ ਕਰਨ ਖਾਤਰ ਲੈ ਰਹੇ ਹਾਂ, ਤਾਂ ਉਹਨਾਂ ਵੀਰਾਂ ਲਈ ਪੂਰੀ ਟੌਪ ਦੀ ਜ਼ਮੀਨ ਆ। ਇਸ ਤੋਂ ਇਲਾਵਾ ਜੀ ਦੋ ਨਹਿਰਾਂ ਦੇ ਵਿਚਾਲੇ ਆ ਵਾਹਣ। ਤੇ ਚੋਏ ਦੀ ਗੱਲ ਕਰੀਏ, ਚੋਆ ਹੈਗਾ ਸਿਰਫ ਤੀਹ ਫੁੱਟ, ਤੀਹ ਫੁੱਟ ਤੇ ਪਾਣੀ ਆ ਜੀ, ਚੋਆ ਤੀਹ ਫੁੱਟ ਆ। ਸੋਲਰ ਵਾਲੀ ਮੋਟਰ ਵੀ ਜੇ ਤੁਸੀਂ ਹੋਰ ਲਾਉਣੀ ਹੋਵੇ ਤਾਂ ਉਹ ਵੀ ਆ ਆਰਾਮਦਾਰੀ ਨਾਲ ਚੱਲੂਗੀ, ਭਾਂਦੀ ਪੰਜ ਦੀ ਮੋਟਰ ਲਾ ਲਿਓ। ਤੇ ਦੋ ਨਹਿਰਾਂ ਦੇ ਵਿਚਾਲੇ ਵਾਹਣ ਆ, ਬਿਲਕੁਲ ਓਕੇ ਦੀ ਰਿਪੋਰਟ ਵਾਹਣ ਹੈ ਜੀ। ਤੇ ਮੋਗੇ ਦੇ ਮੂੰਹ 'ਚ ਹੈ ਜੀ, ਜਮਾ ਮੋਗੇ ਦੇ ਮੂੰਹ 'ਚ ਹੈ ਵਾਹਣ।
ਖੁੱਲਾ ਨਹਿਰੀ ਪਾਣੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਬਾਣ ਦਾ ਆਪਦਾ ਪਾਣੀ ਤਾਂ ਹੈਗਾ ਹੀ ਹੈਗਾ, ਨਹਿਰਾਂ ਦੇ ਵਿਚਾਲੇ ਹੋਣ ਕਰਕੇ, ਮੋਘੇ ਦੇ ਮੂੰਹ 'ਚ ਹੋਣ ਕਰਕੇ ਜਦੋਂ ਕੋਈ ਫਾਲਤੂ ਪਾਣੀ ਹੁੰਦਾ ਹਨਾ, ਕਦੋਂ ਮਰਜ਼ੀ ਲਾ ਲਿਓ, ਤੁਹਾਨੂੰ ਐ ਨਹੀਂ ਕੋਈ ਪਿੱਛੋਂ ਜਾ ਕੇ ਬਾਰੀਆਂ ਪੁੱਛਣੀਆਂ ਪੈਣਗੀਆਂ। ਜਮਾ ਮੈਂ ਨਹਿਰ ਦੇ ਉੱਪਰ ਤੁਹਾਨੂੰ ਹਨਾ, ਕਦੋਂ ਮਰਜ਼ੀ ਛੱਡੋ, ਆਦਾ ਫਸਲ ਪਕਾਓ, ਨਹਿਰ ਦੇ ਪਾਣੀਆਂ ਨਾਲ ਹੀ ਫਸਲ ਪੱਕ ਜਾਂਦੀ ਹੈ। ਇਹੋ ਜਿਹਾ ਬਾਣ ਆ। ਲੋਕੇਸ਼ਨ ਦੀ ਗੱਲ ਕਰ ਲੈਂਦੇ ਆ, ਏਰੀਆ ਡੱਬ ਵਾਲੀ ਦੇ ਵਿੱਚ ਤੁਹਾਨੂੰ ਇਹ ਬਾਣ ਦੇਖਣ ਨੂੰ ਮਿਲੂਗਾ ਜੀ। ਏਰੀਆ ਡੱਬ ਵਾਲੀ ਹੈ। ਕਿੱਲੇ ਦੇ ਰੇਟ ਦੇ ਆਪਾਂ ਗੱਲ ਕਰੀਏ ਤਾਂ ਪਰ ਕਿੱਲੇ ਦੇ ਹਿਸਾਬ ਨਾਲ ਰੇਟ ਦੱਸਣ ਲੱਗਿਆ।
ਫੋਨ ਦੀ ਬੈਟਰੀ ਹੋ ਗਈ ਸੀ ਡਾਊਨ, ਬਾਕੀ ਦੀ ਵੀਡੀਓ ਆਪਾਂ ਘਰੇ ਆ ਕੇ ਸ਼ੂਟ ਕਰ ਰਹੇ ਹਾਂ ਜੀ। ਆਪਣੀ ਰਹਿ ਗਿਆ ਸੀ ਰੇਟ ਦੀ ਗੱਲ। ਰੇਟ ਦੀ ਗੱਲ ਕਰੀਏ ਤਾਂ ਰੇਟ ਜਿਹੜਾ ਮੰਗਿਆ ਗਿਆ ਜੀ ਪੈਂਤੀ ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ ਜੀ। ਬਾਕੀ ਜਦੋਂ ਤੁਸੀਂ ਜਾ ਕੇ ਜ਼ਮੀਨ ਦੇਖੋਗੇ ਜੀ, ਫਸਲਾਂ ਖੜੀਆਂ ਦੇਖੋਗੇ, ਵੱਟ ਉੱਤੋਂ ਦੀ ਗੇੜਾ ਮਾਰ ਕੇ ਦੇਖੋਗੇ, ਤੁਹਾਨੂੰ ਪਤਾ ਲੱਗੂਗਾ ਜੀ ਪੈਂਤੀ ਲੱਖ ਜਿਹੜਾ ਰੇਟ ਹੈ ਬਿਲਕੁਲ ਬਾਣ ਦੇ ਹਿਸਾਬ ਨਾਲ ਜਾਇਜ਼ ਮੰਗਿਆ ਗਿਆ। ਕੋਈ ਬਾਕੀ ਲਖੀਰ ਨਹੀਂ ਖਿੱਚੀ ਰੇਟ ਦੀ। ਜਾ ਕੇ ਤੁਸੀਂ ਅਗਲੇ ਨਾਲ ਗੱਲਬਾਤ ਕਰੋਗੇ, ਮੌਕੇ ਤੇ ਤੁਹਾਡਾ ਮਾਨਤਾਨ ਫੁੱਲ ਕੀਤਾ ਜਾਊਗਾ ਜੀ। ਠੀਕ ਹੈ ਜੀ। ਸਾਢੇ ਬਾਰਾਂ ਕਿੱਲੇ ਜ਼ਮੀਨ, ਪੱਕਾ ਮੋਟਰ ਕਨੈਕਸ਼ਨ, ਰੇਲਵੇ ਲਾਈਨ ਦੇ ਨਾਲ ਤਕਸੀਮ ਖਾਤਾ, ਚੋਆ ਤੀਹ ਫੁੱਟ, ਖੁੱਲਾ ਨਹਿਰ ਦਾ ਪਾਣੀ ਹੈ, ਕਿਵੇਂ ਮਰਜ਼ੀ ਫਸਲਾਂ ਪਕਾਈ ਚੱਲਿਓ ਜੀ। ਦੋ ਨਹਿਰਾਂ ਦੇ ਵਿਚਾਲੇ ਬਾਣ ਹੈ, ਮੋਗੇ ਦੇ ਮੂੰਹ 'ਚ ਹੈ ਜੀ। ਸੜਕ ਤੋਂ ਸੱਤ ਕਿਲੋਮੀਟਰ ਅੰਦਰ, ਏਰੀਆ ਡੱਬ ਵਾਲੀ ਜੀ। ਰੇਟ ਪੈਂਤੀ ਲੱਖ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇ ਦੇਣਗੇ ਤੇ ਬਾਕੀ ਨੰਬਰ ਆ ਰਿਹਾ ਤੁਹਾਡੀ ਸਕਰੀਨ ਤੇ, ਇਹ ਨੰਬਰ ਤੇ ਸਾਰੀ ਗੱਲਬਾਤ ਕਰਕੇ ਤੁਸੀਂ ਜ਼ਮੀਨ ਦਾ ਸੌਦਾ ਕਰ ਸਕਦੇ ਹੋ। ਬਾਕੀ ਤੁਸੀਂ ਫੋਨ ਦੇ ਉੱਪਰ ਕਿਸੇ ਨੂੰ ਕੋਈ ਵੀ ਪੇਮੈਂਟ ਦਾ ਲੈਣ ਦੇਣ ਨਹੀਂ ਕਰਨਾ। ਜੇ ਕੋਈ ਤੁਹਾਨੂੰ ਆਖੇ ਵੀ ਤੁਹਾਡਾ ਬਾਣ ਬੁੱਕ ਕਰ ਦਿੰਦੇ ਅਸੀਂ, ਕੋਈ ਦਸ ਹਜ਼ਾਰ ਪਵਾ ਦਿਓ, ਐਦਾਂ ਦੀ ਕਰਨ ਦੀ ਆਪਾਂ ਸਲਾਹ ਨਹੀਂ ਦਿੰਦੇ ਜੀ। ਤੁਸੀਂ ਜਾ ਕੇ ਬੰਦੇ ਦਾ ਗੱਲ ਕਰੋ, ਮੀਟਿੰਗ ਰੱਖੋ ਅਗਲੇ ਨਾਲ, ਬਾਣ ਦੇਖੋ, ਜੇ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਬਿਆਨਾ ਜਿਹੜਾ ਆਪਦਾ ਪੱਕੇ ਪੈਰਾਂ ਤੇ ਹੋ ਕੇ ਨਾ ਕਚਹਿਰੀਆਂ ਥਰੂ ਕਰਵਾ ਸਕਦੇ ਹੋ ਜੀ। ਠੀਕ ਹੈ ਜੀ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਹੋਰ ਵੀ ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਪਾ ਰੱਖੀਆਂ ਜੀ, ਉਹਨਾਂ ਨੂੰ ਵੀ ਜ਼ਰੂਰ ਦੇਖੋ ਤੇ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਅਸੀਂ ਲੈ ਕੇ ਪਹੁੰਚਦੇ ਰਹਾਂਗੇ। ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।